ਜਿਹੜੀ ਕੇਂਦਰ ਸਰਕਾਰ ਹੈ, ਉਹਦਾ ਮੁੱਖ ਮੁੱਦਾ ਹੀ ਇਹੀ ਹੈ, ਜਿਹੜੀ ਗੱਲ ਵੀ ਉਹਨਾਂ ਦੇ ਸਿਆਸੀ ਏਜੰਡੇ ਤੇ ਨਹੀਂ ਆਉਂਦੀ ਹੈਗੀ, ਉਹਨਾਂ ਉੱਪਰ ਹੀ ਜ਼ੁਲਮ ਢਾਇਆ ਜਾਂਦਾ ਹੈਗਾ। ਖਤਰਾ ਤਾਂ ਉਹਨਾਂ ਨੂੰ ਇਹਦੇ ਹੀ ਸੀ ਵੀ ਜੇ ਇੱਕ ਵਾਰੀ ਕਿਸਾਨ ਜਿਹੜੇ ਨੇ ਦਿੱਲੀ ਪਹੁੰਚ ਗਏ ਤਾਂ ਇਹਨਾਂ ਨੇ ਹਟਣਾ ਨਹੀਂ ਹੈਗਾ, ਉਹ ਉੱਥੇ ਆਪਣੇ ਪੂਰੇ ਹੱਕ ਲੈ ਕੇ ਜਾਣਗੇ ਹੀ ਜਾਣਗੇ। ਲੋਕ ਆਪਣੇ ਜਮਹੂਰੀ ਹੱਕਾਂ ਦੀ ਲੜਾਈ ਲੜ ਰਹੇ ਨੇ ਤੇ ਦੂਸਰੇ ਪਾਸੇ ਜਿਹੜੀ ਸਾਡੇ ਹਾਕਮ ਨੇ, ਜਿਹੜੀ ਸਾਡੀ ਸਿਆਸਤ ਹੈ, ਜਿਹੜੇ ਸਾਡੇ ਖਾਸ ਤੌਰ ਤੇ ਕੇਂਦਰ ਦੀ ਸਰਕਾਰ ਹੈਗੀ ਹੈ, ਜਿਹੜਾ ਆਪਣਾ ਸਿਆਸੀ ਏਜੰਡਾ ਥੋਪਣਾ ਚਾਹੁੰਦੀ ਆ, ਉਹ ਉਸ ਨੂੰ ਇਸ ਚੀਜ਼ ਬਰਦਾਸ਼ਤ ਨਹੀਂ ਹੈਗੀ। ਉਹ ਆਪਣੀ ਕਾਰਵਾਈ ਕਰੀ ਜਾਂਦੀ ਹੈ, ਲੋਕ ਆਪਣੀ ਕਾਰਵਾਈ ਕਰਨਗੇ। ਜਦੋਂ ਲੋਕਾਂ ਦਾ ਜੋਸ਼ ਹੁੰਦਾ ਹੈ, ਜਦੋਂ ਲੋਕਾਂ ਨੇ ਜਾਣਾ ਹੁੰਦਾ, ਲੋਕਾਂ ਦਾ ਏਕਾ ਹੁੰਦਾ, ਤਾਂ ਇਹ ਬੈਰੀਅਰ, ਇਹ ਰੋਕਾਂ ਜਿਹੜੀਆਂ ਨੇ ਨਾ, ਇਹ ਬਿਲਕੁਲ ਵੀ ਰੋਕ ਨਹੀਂ ਸਕਦੀਆਂ ਹੈਗੀਆਂ।
ਹੁਣ ਇਹਨਾਂ ਲੋਕਾਂ ਨੂੰ ਵਾਟਰ ਕੈਨਨ ਰਾਹੀਂ ਜਿਹੜਾ ਪਿੱਛੇ ਧੱਕਣ ਦੀ ਕੋਸ਼ਿਸ਼ ਕੀਤੀ ਜਾਊਗੀ। ਸਤਿ ਸ਼੍ਰੀ ਅਕਾਲ, Puadh Web TV ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਘੁਮਾਣ। ਅਸੀਂ ਸ਼ੰਭੂ ਬਾਰਡਰ ਦੇ ਉੱਤੇ ਮੌਜੂਦ ਹਾਂ, ਜਿੱਥੇ ਕਿ ਅਸੀਂ ਕਹਿ ਸਕਦੇ ਹਾਂ ਇੱਕ ਜੰਗ ਦਾ ਮੈਦਾਨ ਹੀ ਹਰ ਵਾਰੀ ਸ਼ੰਭੂ ਬਾਰਡਰ ਇਹ ਬਣਦਾ ਹੁੰਦਾ, ਕਿਉਂਕਿ ਜਦੋਂ ਵੀ ਪੰਜਾਬ ਦੀਆਂ ਸੰਘਰਸ਼ ਕਰ ਰਹੀਆਂ ਜਥੇਬੰਦੀਆਂ, ਚਾਹੇ ਉਹ ਕਿਸਾਨ ਜਥੇਬੰਦੀਆਂ ਹੋਣ, ਚਾਹੇ ਉਹ sikh ਜਥੇਬੰਦੀਆਂ ਹੋਣ ਜਾਂ ਹੋਰ ਵੀ ਸੰਘਰਸ਼ ਕਰ ਰਹੇ ਲੋਕ, ਜਦੋਂ ਵੀ ਕਿਤੇ ਆਪਣੀ ਅਪੀਲ ਲੈ ਕੇ ਦਿੱਲੀ ਜਾਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਪ੍ਰਸ਼ਾਸਨ ਦੇ ਵੱਲੋਂ, ਚਾਹੇ ਉਹ ਹਰਿਆਣਾ ਦੀਆਂ ਫੋਰਸਸ ਹੋਣ, ਚਾਹੇ ਉਹ ਸੈਂਟਰ ਦੀਆਂ ਫੋਰਸਸ ਹੋਣ, ਤਾਂ ਉਹ ਲੋਕਾਂ ਨੂੰ ਇੱਥੇ ਹੀ ਬਾਰਡਰ ਦੇ ਉੱਤੇ ਰੋਕ ਲਿਆ ਜਾਂਦਾ ਹੈ। ਤਾਂ ਤੁਸੀਂ ਅੱਜ ਵੀ ਦੇਖ ਸਕਦੇ ਹੋ, ਜਦੋਂ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਇੱਕ ਕਾਲ ਦਿੱਤੀ ਗਈ ਸੀ ਦਿੱਲੀ ਜਾਣ ਦੇ ਲਈ, ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਸ਼ੰਭੂ ਬਾਰਡਰ ਦੇ ਉੱਤੇ ਅੱਜ ਫੇਰ ਇੱਕ ਬੈਰੀਗੇਟਿੰਗ ਕੀਤੀ ਗਈ ਹੈ, ਬਹੁਤ ਵੱਡੇ ਰੂਪ ਦੇ ਵਿੱਚ ਲਿਖਿਆ ਹੋਇਆ ਅੰਬਾਲਾ ਪੁਲਿਸ, ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਵਾਟਰ ਕੈਨਨ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਵੀ ਖੜਾਈਆਂ ਗਈਆਂ ਨੇ, ਤੇ ਉਸ ਦੇ ਨਾਲ ਨਾਲ ਜਿਹੜੀਆਂ ਗੱਡੀਆਂ ਨੇ ਆਂਸੂ ਗੈਸ ਦੇ ਗੋਲੇ ਮਾਰਨ ਵਾਲੀਆਂ ਉਹ ਵੀ ਖੜਾਈਆਂ ਗਈਆਂ ਨੇ। ਸੋ ਵੱਡੇ ਰੂਪ ਦੇ ਵਿੱਚ ਇੱਥੇ ਫੋਰਸਸ ਜਿਹੜੀਆਂ ਨੇ ਲੋਕਾਂ ਨੂੰ ਰੋਕਣ ਦੇ ਲਈ ਤਿਆਰ ਖੜੀਆਂ ਨੇ, ਪਰ ਦੂਜੇ ਪਾਸੇ ਸੰਘਰਸ਼ ਕਰ ਰਹੇ ਲੋਕ ਨੇ ਜਿਹੜੇ ਉਹ ਅੱਗੇ ਵਧੇ ਆ ਰਹੇ ਨੇ। ਤਾਂ ਮਾਹੌਲ ਇਹ ਹੈ ਕਿ ਜਿਸ ਤਰ੍ਹਾਂ ਦੀ ਤਿਆਰੀ ਪੁਲਿਸ ਦੇ ਵੱਲੋਂ ਕੀਤੀ ਗਈ ਹੈ, ਬਹੁਤ ਘੱਟ ਸੰਭਾਵਨਾ ਲੱਗ ਰਹੀ ਹੈ ਕਿ ਇਹਨਾਂ ਬੈਰੀਗੇਟਿੰਗ ਨੂੰ ਤੋੜ ਕੇ ਲੋਕ ਅੱਗੇ ਜਾ ਪਾਉਣਗੇ, ਕਿਉਂਕਿ ਜਦੋਂ ਵੀ ਪਿਛਲੀ ਵਾਰ ਕਿਸਾਨੀ ਸੰਘਰਸ਼ ਹੋਇਆ ਸੀ ਤਾਂ ਉਦੋਂ ਵੀ ਇੱਥੇ ਹੀ ਲੋਕਾਂ ਨੂੰ ਰੋਕਿਆ ਗਿਆ ਸੀ। ਤੇ ਮੈਮ, ਕਿਸ ਤਰ੍ਹਾਂ ਦੇਖਦੇ ਹੋ ਕਿ ਜਦੋਂ ਕਿਸਾਨੀ ਸੰਘਰਸ਼ ਹੋਇਆ ਸੀ ਲੋਕਾਂ ਦੇ ਉੱਤੇ ਉਦੋਂ ਬੈਰੀਗੇਟਿੰਗ ਦੇ ਨਾਲ ਨਾਲ ਲੋਕਾਂ ਨੂੰ ਰੋਕਣ ਦੇ ਲਈ ਉਹਨਾਂ ਦੇ ਉੱਤੇ ਆਂਸੂ ਗੈਸ ਦੇ ਗੋਲੇ ਵੀ ਸੁੱਟੇ ਗਏ, ਈਵਨ ਕਿ ਉਹਨਾਂ ਦੇ ਉੱਤੇ ਰਬੜ ਦੀਆਂ ਗੋਲੀਆਂ ਵੀ ਚਲਾਈਆਂ ਗਈਆਂ ਤੇ ਬਹੁਤ ਸਾਰੇ ਲੋਕਾਂ ਦੇ ਜਿਹੜਾ ਫਿਜ਼ੀਕਲੀ ਨੁਕਸਾਨ ਵੀ ਬਹੁਤ ਹੋਇਆ ਸੀ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਹ ਸਾਰਾ ਮਾਹੌਲ ਜਿਹੜਾ ਅੱਜ ਫੇਰ ਦੁਬਾਰਾ ਬਣਨ ਜਾ ਰਿਹਾ ਹੈ?
ਦੇਖੋ ਜੀ, ਜਦੋਂ ਲੋਕਾਂ ਦਾ ਜੋਸ਼ ਹੁੰਦਾ ਹੈ, ਜਦੋਂ ਲੋਕਾਂ ਨੇ ਜਾਣਾ ਹੁੰਦਾ, ਲੋਕਾਂ ਦਾ ਏਕਾ ਹੁੰਦਾ, ਤਾਂ ਇਹ ਬੈਰੀਅਰ, ਇਹ ਰੋਕਾਂ ਜਿਹੜੀਆਂ ਨੇ ਨਾ, ਇਹ ਬਿਲਕੁਲ ਵੀ ਰੋਕ ਨਹੀਂ ਸਕਦੀਆਂ ਹੈਗੀਆਂ। ਵੱਡੀ ਗੱਲ ਇਹ ਲੋਕਾਂ ਦੇ ਵਿੱਚ ਅੰਦਰ ਜਜ਼ਬਾ ਆ, ਲੋਕ ਆਪਣੇ ਜਮਹੂਰੀ ਹੱਕਾਂ ਦੀ ਲੜਾਈ ਲੜ ਰਹੇ ਨੇ ਤੇ ਦੂਸਰੇ ਪਾਸੇ ਜਿਹੜੀ ਸਾਡੇ ਹਾਕਮ ਨੇ, ਜਿਹੜੀ ਸਾਡੀ ਸਿਆਸਤ ਹੈ, ਜਿਹੜੇ ਸਾਡੇ ਖਾਸ ਤੌਰ ਤੇ ਕੇਂਦਰ ਦੀ ਸਰਕਾਰ ਹੈਗੀ ਹੈ, ਜਿਹੜਾ ਆਪਣਾ ਸਿਆਸੀ ਏਜੰਡਾ ਥੋਪਣਾ ਚਾਹੁੰਦੀ ਆ, ਉਹ ਉਸ ਨੂੰ ਇਸ ਚੀਜ਼ ਬਰਦਾਸ਼ਤ ਨਹੀਂ ਹੈਗੀ, ਉਹ ਆਪਣੀ ਕਾਰਵਾਈ ਕਰੀ ਜਾਂਦੀ ਹੈ। ਲੋਕ ਆਪਣੀ ਕਾਰਵਾਈ ਕਰਨਗੇ, ਲੋਕ ਅੱਗੇ ਵਧਣਗੇ ਵਧਣਗੇ, ਚਾਹੇ ਰੋਕਾ ਤੋੜ ਕੇ ਵੀ ਜਾਣਗੇ, ਬੈਰੀਅਰ ਤੋੜ ਕੇ ਵੀ ਲੰਘਣਗੇ। ਪੰਜਾਬ ਯੂਨੀਵਰਸਿਟੀ ਦੀ ਘਟਨਾ ਵੀ ਹੁਣ ਤਾਜ਼ੀ ਤਾਜ਼ੀ ਘਟਨਾ ਹੋਈ ਹੈ, ਲੋਕਾਂ ਨੇ ਕਿਹੜਾ ਪਰਵਾਹ ਕੀਤੀ ਹੈਗੀ।
ਪੰਜਾਬ ਯੂਨੀਵਰਸਿਟੀ ਦਾ ਕਿਤੇ ਨਾ ਕਿਤੇ ਮਾਹੌਲ ਇਸ ਤਰ੍ਹਾਂ ਦੇਖਿਆ ਜਾ ਰਿਹਾ ਸੀ ਕਿ ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋ ਗਏ ਸੀ ਤੇ ਫੋਰਸਾਂ ਨੇ ਜਿਹੜੀਆਂ ਉਹ ਬੇਵੱਸ ਨਜ਼ਰ ਆ ਰਹੀਆਂ ਸੀ, ਕਿਉਂਕਿ ਲੋਕ ਨੇ ਜਿਹੜੇ ਸੰਘਰਸ਼ ਕਰ ਰਹੇ ਲੋਕ ਜਦੋਂ ਇਕੱਠੇ ਹੁੰਦੇ ਨੇ ਤਾਂ ਅਕਸਰ ਵੱਡੀਆਂ ਤੋਂ ਵੱਡੀਆਂ ਤਾਕਤਾਂ ਜਿਹੜੀਆਂ ਨੂੰ ਉਹਨਾਂ ਨੂੰ ਪਿੱਛੇ ਧੱਕ ਦਿੰਦੇ ਨੇ। ਤਾਂ ਜਿਸ ਤਰ੍ਹਾਂ ਪਰ ਇੱਥੇ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਆਪਾਂ ਖੜ੍ਹੇ ਹਾਂ, ਸ਼ੰਭੂ ਬਾਰਡਰ ਦੇ ਉੱਤੇ ਪਿਛਲੀ ਵਾਰ ਮਾਹੌਲ ਬਣਿਆ ਸੀ, ਲੋਕਾਂ ਦੇ ਉੱਤੇ ਜਿਹੜਾ ਆਂਸੂ ਗੈਸ ਦੇ ਗੋਲੇ ਵੀ ਸਿੱਟੇ ਗਏ, ਜਿਹੜੇ ਵਾਟਰ ਕੈਨਨ ਨੇ ਜਿਹੜੇ ਉਹਨਾਂ ਦੇ ਵਿੱਚੋਂ ਵੀ ਜਿਹੜੀ ਹੈ ਕਿ ਇਸ ਤਰ੍ਹਾਂ ਗੰਦਾ ਪਾਣੀ ਵੀ ਲੋਕਾਂ ਦੇ ਉੱਤੇ ਸੁੱਟਿਆ ਗਿਆ, ਹਰ ਤਰੀਕੇ ਨਾਲ ਮਤਲਬ ਲੋਕਾਂ ਨੂੰ ਪਛਾੜਨ ਦੀ ਕੋਸ਼ਿਸ਼ ਕੀਤੀ ਗਈ ਆ। ਕੀ ਲੱਗਦਾ ਵੀ ਅੱਜ ਵੀ ਇਸ ਤਰ੍ਹਾਂ ਦਾ ਮਾਹੌਲ ਬਣ ਸਕਦਾ ਇੱਥੇ?
ਜਿਹੜਾ ਅੱਜ ਦਾ ਸੱਦਾ ਹੈਗਾ ਕੌਮੀ ਇਨਸਾਫ ਮੋਰਚੇ ਵੱਲੋਂ ਹੈਗਾ ਆ, ਉਹਨਾਂ ਦੇ ਸੱਦੇ ਤੇ ਸਾਰੀਆਂ ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ ਇੱਥੇ ਪਹੁੰਚਿਆ ਏ। ਜਿਵੇਂ ਉਹ ਫੈਸਲਾ ਲੈਣਗੇ, ਜੇ ਉਹਨਾਂ ਨੇ ਕਿਹਾ ਕਿ ਬੈਰੀਅਰ ਤੋੜ ਕੇ ਅੱਗੇ ਲੰਘਣਾ, ਤਾਂ ਪਹਿਲਾਂ ਹੀ ਜਥੇਬੰਦੀਆਂ ਤਾਂ ਇਸ ਗੱਲੋਂ ਤਿਆਰ ਨੇ, ਉਹ ਕਦੇ ਵੀ ਪਿੱਛੇ ਨਹੀਂ ਹਟਣਗੀਆਂ। ਉਹ ਲੱਗਦਾ ਹੋ ਸਕਦਾ ਕਿ ਮਾਹੌਲ ਹੀ ਬਣ ਜਾਵੇ, ਪਰ ਅਸੀਂ ਤਾਂ ਇਸ ਵਾਸਤੇ ਹੀ ਆਏ ਹਾਂ ਕਿ ਕੱਲ੍ਹ ਨੂੰ ਜਿਹੜਾ ਹੈਗਾ ਦਿੱਲੀ ਪਹੁੰਚਣਾ ਹੀ ਪਹੁੰਚਣਾ ਹੈਗਾ ਆ।
ਮਤਲਬ ਕੱਲ੍ਹ ਨੂੰ ਦਿੱਲੀ ਪਹੁੰਚਣ ਦੀ ਕਾਲ ਆ ਕਿ ਜਾਂ ਫਿਰ ਅੱਜ ਜਿਹੜੀ?
ਹਾਂ, ਅੱਜ ਨਹੀਂ, ਅੱਜ ਇਕੱਠੇ ਹੋਣਾ, ਅੱਜ ਇਕੱਠੇ ਹੋ ਕੇ ਫੈਸਲਾ ਲਿਆ ਜਾਏਗਾ ਤੇ ਕੱਲ੍ਹ ਨੂੰ ਦਿੱਲੀ ਪਹੁੰਚਣਾ, ਜੰਤਰ ਮੰਤਰ ਦੇ ਵਿੱਚ ਜਿਹੜਾ ਧਰਨਾ ਲਾਉਣ ਦਾ ਸੱਦਾ ਦਿੱਤਾ ਗਿਆ ਹੈਗਾ ਹੈ।
ਮਤਲਬ ਜਿਹੜੀਆਂ ਜਥੇਬੰਦੀਆਂ ਅੱਜ ਇਕੱਠੀਆਂ ਹੋ ਰਹੀਆਂ ਨੇ ਤਾਂ ਉਹਨਾਂ ਨੂੰ ਦੇਖਦੇ ਹੀ ਇਹਨਾਂ ਨੇ ਪਹਿਲਾਂ ਹੀ ਤਿਆਰੀਆਂ ਨੇ ਜਿਹੜੀਆਂ ਇਸ ਤਰ੍ਹਾਂ ਦੀਆਂ ਕਰ ਲਈਆਂ ਗਈਆਂ ਨੇ, ਕਿਉਂਕਿ ਜਿਸ ਤਰ੍ਹਾਂ ਮਾਹੌਲ ਦਿਖ ਰਿਹਾ ਹੈ, ਲੱਗਦਾ ਨਹੀਂ ਕਿ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ ਧਰਨਾ ਜਿਹੜਾ ਵੱਡਾ ਹੋ ਜਾਊਗਾ ਜਦੋਂ, ਤੇ ਉਸ ਨੂੰ ਦੇਖ ਕੇ ਸੈਂਟਰ ਸਰਕਾਰ ਵੀ ਘਬਰਾਈ ਹੋਈ ਨਜ਼ਰ ਆ ਰਹੀ ਹੈ।
ਦੇਖੋ ਜੀ, ਸੈਂਟਰ ਸਰਕਾਰ ਤਾਂ ਪਹਿਲਾਂ ਹੀ ਉਦੋਂ ਦੀ ਘਬਰਾ ਗਈ ਹੈ ਜਦੋਂ ਸੰਯੁਕਤ ਕਿਸਾਨ ਮੋਰਚਾ ਆਪਣਾ ਲੱਗਿਆ ਸੀ, ਅੰਦੋਲਨ ਅਸੀਂ ਨੇ ਕੀਤਾ ਇੱਕ ਪੂਰਾ ਸਾਲ, ਉਦੋਂ ਹੀ ਉਹਨਾਂ ਨੂੰ ਉਹ ਖਤਰਾ ਤਾਂ ਉਹਨਾਂ ਨੂੰ ਇਹਦੇ ਹੀ ਸੀ ਵੀ ਜੇ ਇੱਕ ਵਾਰੀ ਕਿਸਾਨ ਜਿਹੜੇ ਨੇ ਦਿੱਲੀ ਪਹੁੰਚ ਗਏ ਤਾਂ ਇਹਨਾਂ ਨੇ ਹਟਣਾ ਨਹੀਂ ਹੈਗਾ, ਉਹ ਉੱਥੇ ਆਪਣੇ ਪੂਰੇ ਹੱਕ ਲੈ ਕੇ ਜਾਣਗੇ ਹੀ ਜਾਣਗੇ। ਇਸ ਤੇ ਡਰ ਤੋਂ ਪਹਿਲਾਂ ਹੀ ਉਹਨਾਂ ਨੇ ਪਿਛਲੀ ਇੱਥੇ ਸ਼ੰਭੂ ਬਾਰਡਰ ਦੇ ਵਿੱਚ ਰੋਕਣ ਦੀ ਕੋਸ਼ਿਸ਼ ਕੀਤੀ ਹੈਗੀ ਹੈ। ਹੁਣ ਇਸ ਤੋਂ ਬਾਅਦ ਜੋ ਫੈਸਲਾ ਹੋਵੇਗਾ ਉਸ ਫੈਸਲੇ ਦੇ ਮੁਤਾਬਕ ਜਿਹੜਾ ਨਿਰਣਾ ਹੈਗਾ ਉਹ ਲਿਆ ਜਾਏਗਾ।
ਜਿਹੜਾ kaumi insaaf morcha ਆ, ਉਸ ਦੀਆਂ ਤਾਂ ਜਥੇਬੰਦੀਆਂ ਇੱਥੇ ਵੱਡੇ ਰੂਪ ਦੇ ਵਿੱਚ ਆ ਹੀ ਰਹੀਆਂ ਨੇ, ਪਹਿਲ ਦੇ ਆਧਾਰ ਤੇ ਆ ਰਹੀਆਂ ਨੇ, ਤੇ ਇਹਦੇ ਨਾਲ ਹੋਰ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਸ਼ਾਮਿਲ ਹੋ ਰਹੀਆਂ ਨੇ?
ਦੇਖੋ ਜੀ, ਇਹਦੇ ਨਾਲ ਸੰਯੁਕਤ ਕਿਸਾਨ ਮੋਰਚਾ, ਅਸੀਂ ਕਿਰਤੀ kisaan union ਵੱਲੋਂ ਆਏ ਹੈਗੇ ਆ, ਸਾਰੇ ਹੀ ਜ਼ਿਲ੍ਹਿਆਂ ਦੇ ਜਿੱਥੇ ਜਿੱਥੇ ਵੀ ਇਕਾਈਆਂ ਹੈਗੀਆਂ ਨੇ ਉੱਥੋਂ ਸਾਰੇ ਸਾਥੀ ਪਹੁੰਚ ਰਹੇ ਨੇ। ਇਸ ਤੋਂ ਬਿਨਾਂ ਸੰਯੁਕਤ ਕਿਸਾਨ ਮੋਰਚੇ ਵਿੱਚ ਜਿੰਨੀਆਂ ਵੀ ਜਥੇਬੰਦੀਆਂ ਕੰਮ ਕਰਦੀਆਂ ਹੈਗੀਆਂ ਨੇ, ਸਾਰੀਆਂ ਜਥੇਬੰਦੀਆਂ ਆਈਆਂ ਹੈਗੀਆਂ ਨੇ। ਇਹ ਉਹਨਾਂ ਨੇ ਸੱਦਾ ਦਿੱਤਾ ਸੀ ਕਿਉਂਕਿ ਇਹ ਲੜਾਈ ਹੈਗੀ ਜਮਹੂਰੀ ਹੱਕਾਂ ਦੀ ਲੜਾਈ ਹੈਗੀ ਹੈ, ਇਹਨੂੰ ਕਿਸੇ ਇੱਕ ਧਿਰ ਦੇ ਨਾਲ ਜੋੜ ਕੇ ਨਾ ਵੇਖਿਆ ਜਾਵੇ। ਇਹਦੇ ਵਿੱਚ ਸਾਡੇ ਸਿਆਸੀ ਕੈਦੀ ਵੀ ਨੇ, ਸਾਡੇ ਸਿੱਖ ਬੰਦੀ ਵੀ ਨੇ, ਸਾਡੇ ਇੱਥੋਂ ਤੱਕ ਲੇਖਕ ਵੀ ਨੇ, ਸਾਡੇ ਪੱਤਰਕਾਰ ਵੀ ਨੇ, ਸਾਡੇ ਉਹ ਵਿਗਿਆਨਿਕ ਵੀ ਨੇ ਜਿਨ੍ਹਾਂ ਨੇ ਇੱਕ ਸੱਚ ਦੀ ਗੱਲ ਕੀਤੀ ਹੈਗੀ ਹੈ, ਕਿਉਂਕਿ ਜਿਹੜੀ ਕੇਂਦਰ ਸਰਕਾਰ ਹੈ, ਉਹਦਾ ਮੁੱਖ ਮੁੱਦਾ ਹੀ ਇਹੀ ਹੈ, ਜਿਹੜੀ ਗੱਲ ਵੀ ਉਹਨਾਂ ਦੇ ਸਿਆਸੀ ਏਜੰਡੇ ਤੇ ਨਹੀਂ ਆਉਂਦੀ ਹੈਗੀ, ਉਹਨਾਂ ਨੂੰ ਹੀ, ਉਹਨਾਂ ਉੱਪਰ ਹੀ ਜ਼ੁਲਮ ਢਾਇਆ ਜਾਂਦਾ ਹੈਗਾ। ਬਹੁਤ ਸਾਰੇ ਕੈਦੀ ਨੇ ਜਿਹੜੇ ਪਹਿਲਾਂ ਇਹਨਾਂ ਨੇ ਕੀਤੇ, ਪਰ ਉਹ ਸਰਕਾਰ ਦੇ ਸੀਗੇ, ਨੁਮਾਇੰਦੇ ਸੀਗੇ। ਚਾਹੇ ਬਲਾਤਕਾਰੀ ਬਾਬੇ ਲੈ ਲਓ, ਉਹਨਾਂ ਨੂੰ ਵੀ ਪੈਰਲ ਦੋ ਕੇ ਛੱਡਿਆ ਗਿਆ ਆ। ਹੋਰ ਵੀ ਜਿਹੜੇ ਹੈਗੇ ਨੇ, ਲਖੀਮਪੁਰ ਦਾ ਜਿਹੜਾ ਉਹ ਸੀਗਾ ਜਿਹਨੇ ਜੋ ਕਿਸਾਨਾਂ ਦੇ ਉੱਪਰ ਜ਼ੁਲਮ ਢਾਇਆ ਸੀਗਾ, ਹਾਂ ਬਿਲਕੁਲ, ਗੱਡੀ ਚੜ੍ਹਾਤੀ ਸੀਗੀ, ਉਹਨੂੰ ਵੀ ਰਿਹਾ ਕਰ ਦਿੱਤਾ ਗਿਆ।
ਗੱਡੀ ਚੜਾਤੀ ਸੀ।
ਸਿਰਫ ਇੱਥੇ ਹੀ ਕਿਉਂ? ਕਿਉਂਕਿ ਸਰਕਾਰ ਨੂੰ ਡਰ ਹੈਗਾ ਆ, ਕਿਉਂਕਿ ਇਹ ਜਿਹੜੇ ਲੋਕ ਜੇਲ੍ਹਾਂ ਦੇ ਵਿੱਚ ਨੇ, ਇਹ ਸਰਕਾਰ ਦੇ ਏਜੰਡੇ ਤੇ ਨਹੀਂ ਆਉਣਗੇ, ਇਸੇ ਕਰਕੇ ਕੇਂਦਰ ਸਰਕਾਰ ਅੰਦਰੋਂ ਡਰ ਰਹੀ ਆ। ਪਰ ਕੇਂਦਰ ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜਿੱਥੇ ਲੋਕਾਂ ਦਾ ਹੜ੍ਹ ਆ, ਜਿੱਥੇ ਲੋਕ ਇਕੱਠੇ ਹੁੰਦੇ ਨੇ, ਉੱਥੋਂ ਵੱਡੇ ਤੋਂ ਵੱਡੇ ਤਖਤ ਵੀ ਜਿਹੜੇ ਨੇ ਉਹ ਵੀ ਅਸੀਂ ਡਿੱਗਦੇ ਵੇਖੇ ਨੇ। ਲੋਕਾਂ ਦੇ ਵਿੱਚ ਪੂਰਾ ਜਜ਼ਬਾ ਹੈਗਾ ਆ, ਲੋਕ ਤਿਆਰ ਬਰ ਤਿਆਰ ਨੇ, ਲੋਕਾਂ ਦੇ ਵਿੱਚ ਪੂਰੀ ਏਕਤਾ ਹੈਗੀ ਹੈ ਕਿ ਅਸੀਂ ਆਪਣੇ ਹੱਕਾਂ ਦੀ ਰਾਖੀ ਕਰਾਂਗੇ ਤੇ ਹੱਕ ਬਚਾ ਕੇ ਜਿਹੜੇ ਸਾਡੇ ਹੱਕ ਖੋਏ ਜਾ ਰਹੇ ਨੇ, ਅਸੀਂ ਮੁੜ ਆਪਣੇ ਹੱਕਾਂ ਨੂੰ ਬਰਕਰਾਰ
ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਉਹਨਾਂ ਦੇ ਵੱਲੋਂ ਪੂਰੀ ਤਿਆਰੀ ਕਰ ਲਈ ਗਈ ਹੈ, ਵਾਟਰ ਕੈਨਨ ਦੇ ਜਿਹੜੀਆਂ ਮੂੰਹ ਨੇ ਉਹ ਖੋਲ੍ਹਣ ਦੇ ਲਈ ਪੂਰੇ ਤਿਆਰ ਹੋ ਗਏ ਨੇ ਕਿ ਜੇਕਰ ਉਧਰੋਂ ਕੋਈ ਸਖਤ ਰੁਖ ਅਪਣਾਇਆ ਜਾਂਦਾ ਹੈ, ਇਧਰੋਂ ਧਰਨਾ ਪ੍ਰਦਰਸ਼ਨ ਕਰ ਰਹੇ ਲੋਕਾਂ ਦੇ ਵੱਲੋਂ ਵੀ ਇਸ ਤਰ੍ਹਾਂ ਦੀ ਫਿਰ ਜਵਾਬੀ ਕਾਰਵਾਈ ਹੋਊਗੀ।
ਜਵਾਬੀ ਕਾਰਵਾਈ ਹੁਣ ਇਹ ਤਾਂ ਨਹੀਂ ਆਪਾਂ ਕੁਝ ਕਹਿ ਸਕਦੇ, ਕਿਉਂਕਿ ਜਿਵੇਂ ਮੈਂ ਪਹਿਲੇ ਹੀ ਕਿਹਾ ਹੈ ਕਿ ਅਸੀਂ ਤਾਂ ਕੌਮੀ ਇਨਸਾਫ ਮੋਰਚੇ ਦੇ ਸੱਦੇ ਤੇ ਆਏ ਹਾਂ। ਜਿਵੇਂ ਉਹਨਾਂ ਦੀ ਕਮਾਂਡ, ਜਿਵੇਂ ਉਹ ਕਹਿਣਗੇ, ਉਹ ਉਹਨਾਂ ਦੇ ਕਹਿਣ ਦੇ ਮੁਤਾਬਕ ਹੀ ਲੋਕ ਜਿਹੜੇ ਨੇ ਪਿੱਛੇ ਲੱਗਣਗੇ। ਕਮਾਂਡਰ ਤਾਂ ਇੱਕ ਹੋਣਗੇ ਨਾ, ਬਿਲਕੁਲ।
ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਵਾਟਰ ਕੈਨਨ ਹੈ ਉਸ ਮਸ਼ੀਨ ਨੂੰ ਸਟਾਰਟ ਕਰ ਲਿਆ ਗਿਆ ਹੈ ਅਤੇ ਜਿਹੜਾ ਇਹ ਪੁਲਿਸ ਫੋਰਸਾਂ ਦੇ ਵੱਲੋਂ ਵਾਟਰ ਕੈਨਨ ਦਾ ਪੂਰੀ ਤਿਆਰੀ ਕਰ ਲਈ ਗਈ ਹੈ, ਉਹਨੂੰ ਚਲਾਉਣਾ ਸ਼ੁਰੂ ਕਰਨ ਵਾਲੇ ਨੇ, ਪੂਰੀ ਤਿਆਰੀ ਦੇ ਵਿੱਚ ਨੇ ਪੁਲਿਸ ਫੋਰਸਾਂ ਤੇ ਮਿਲਟਰੀ ਫੋਰਸਸ ਨੇ ਜਿਹੜੀਆਂ। ਹੁਣ ਇਹਨਾਂ ਲੋਕਾਂ ਨੂੰ ਵਾਟਰ ਕੈਨਨ ਰਾਹੀਂ ਜਿਹੜਾ ਪਿੱਛੇ ਧੱਕਣ ਦੀ ਕੋਸ਼ਿਸ਼ ਕੀਤੀ ਜਾਊਗੀ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਲੋਕ ਨੇ ਹਾਲੇ ਬਹੁਤ ਥੋੜੀ ਗਿਣਤੀ ਦੇ ਵਿੱਚ ਇੱਥੇ ਆਏ ਨੇ, ਜ਼ਿਆਦਾਤਰ ਮੇਰੇ ਪੱਤਰਕਾਰ ਵੀਰ ਹੀ ਇੱਥੇ ਨਜ਼ਰ ਆ ਰਹੇ ਨੇ, ਪਰ ਦੂਜੇ ਪਾਸੇ ਜਿਹੜੀਆਂ ਪੁਲਿਸ ਫੋਰਸਸ ਦੇ ਵੱਲੋਂ ਤਿਆਰੀਆਂ ਕੀਤੀਆਂ ਗਈਆਂ ਨੇ, ਤੁਸੀਂ ਦੇਖ ਰਹੇ ਹੋ ਕਿ ਉਹਨਾਂ ਨੇ ਵਾਟਰ ਕੈਨਨ ਹੈ ਜਿਹੜਾ ਉਹ ਸਟਾਰਟ ਕਰ ਲਈ ਗਈ ਹੈ, ਜਿਹੜੀ ਮਸ਼ੀਨ ਹੈ ਉਹ ਸਟਾਰਟ ਕਰ ਲਈ ਹੈ, ਗੱਡੀ ਸਟਾਰਟ ਕਰ ਲਈ ਹੈ ਤੇ ਲੱਗ ਰਿਹਾ ਕਿ ਥੋੜੇ ਹੀ ਸਮੇਂ ਦੇ ਵਿੱਚ ਜਿਹੜਾ ਵਾਟਰ ਕੈਨਨ ਆ ਉਹਨੂੰ ਚਲਾ ਕੇ ਇਹਨਾਂ ਲੋਕਾਂ ਨੂੰ ਪਿੱਛੇ ਧੱਕਣ ਦੀ ਕੋਸ਼ਿਸ਼ ਹੈ ਕੀਤੀ ਜਾਊਗੀ। ਫਿਲਹਾਲ ਦੇਖਣਾ ਹੋਵੇਗਾ ਕਿ ਮਾਹੌਲ ਕੀ ਬਣਦਾ ਕਿ ਪੁਲਿਸ ਹੈ ਜਿਹੜੀ ਜਾਂ ਫਿਰ ਪ੍ਰਸ਼ਾਸਨ ਹੈ ਜਿਹੜਾ ਇਹਨਾਂ ਲੋਕਾਂ ਨੂੰ ਇੰਨੀ ਛੇਤੀ ਪਿੱਛੇ ਧੱਕਣ ਦੇ ਵਿੱਚ ਕਾਮਯਾਬ ਹੋਊਗਾ ਜਾਂ ਫਿਰ ਇਹ ਸੰਘਰਸ਼ ਕਰ ਰਹੇ ਲੋਕ ਉਸੇ ਤਰ੍ਹਾਂ ਜਿਹੜੇ ਜਜ਼ਬਾਤਾਂ ਨੂੰ ਲੈ ਕੇ ਇੱਥੇ ਪਹੁੰਚੇ ਨੇ ਉਸੇ ਤਰ੍ਹਾਂ ਜਜ਼ਬੇ ਦੇ ਨਾਲ ਡਟ ਕੇ ਇੱਥੇ ਖੜਨਗੇ। ਸੋ ਦੇਖਦੇ ਹਾਂ ਕੀ ਮਾਹੌਲ ਬਣਦਾ।